ਦੋਸਤੋ, ਤੁਸੀਂ ਅਕਸਰ ਹੀ ਲੁੱਟ ਖੋਹ ਦੀਆਂ ਵਾਰਦਾਤਾਂ ਆਮ ਹੀ ਸੁਣੀਆਂ ਨੇ, ਪਰ ਇੱਕ ਵੱਡੀ ਖਬਰ ਆ ਰਹੀ ਆ ਜਿਹੜੀ ਕਿ ਲੁੱਟ ਖੋਹ ਨੂੰ ਲੈ ਕੇ ਆ ਰਹੀ ਆ। ਇਹ ਖਬਰ ਸੁਣ ਕੇ ਤੁਸੀਂ ਹੈਰਾਨ ਵੀ ਹੋ ਜਾਓਗੇ। ਇਹ ਖਬਰ ਜਿਹੜੀ ਆ ਇਹ ਰਿਵਾੜੀ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਰਿਵਾੜੀ ਦੇ ਵਿੱਚ 7 ਬਦਮਾਸ਼ ਇੱਕ ਘਰ ਵਿੱਚ ਆਉਂਦੇ ਆ ਤਾਂ ਬੰਦੂਕ ਦੀ ਨੋਕ ਤੇ ਪਹਿਲਾਂ ਔਰਤਾਂ ਦੇ ਕੱਪੜੇ ਲਵਾਉਂਦੇ ਆ, ਫਿਰ ਉਹਨਾਂ ਦੀਆਂ ਵੀਡੀਓ ਬਣਾਉਂਦੇ ਆ ਤੇ ਫਿਰ ਉਹ ਜਿਹੜੇ ਆ ਉਹਨਾਂ ਦੇ ਘਰ ਵਿੱਚ ਜਿਹੜਾ ਸਮਾਨ ਹੁੰਦਾ ਏ ਉਹ ਖੋਹ ਕੇ ਲੁੱਟ ਖੋਹ ਕਰਕੇ ਲੈ ਜਾਂਦੇ ਆ। ਤੇ ਜਦੋਂ ਇਸ ਖਬਰ ਬਾਰੇ ਪੁਲਿਸ ਨੂੰ ਪਤਾ ਲੱਗਦਾ ਹੈ ਤਾਂ ਪੁਲਿਸ ਜਦੋਂ ਉਹਨਾਂ ਪੀੜਤ ਪਰਿਵਾਰ ਦੇ ਘਰ ਜਾਂਦੀ ਆ ਤਾਂ ਜਦੋਂ ਪੁੱਛਗਿੱਛ ਕਰਦੀ ਆ ਤਾਂ ਇੱਕ ਜਿਹੜੀ ਔਰਤ ਆ, ਜਿਹੜੀ ਪੀੜਤ ਔਰਤ ਆ, ਉਸਨੇ ਇਹ ਬਿਆਨ ਦਿੱਤੇ ਆ ਕਿ ਮੈਂ ਇੱਕ ਹਿਸਾਰ ਦੇ ਇੱਕ ਇਲਾਕੇ ਦੇ ਆਪਣੇ ਪਰਿਵਾਰ ਵਿੱਚ ਰਹਿੰਦੀ ਆ, ਮੈਂ ਆਪਣੀ ਭਾਬੀ ਤੇ ਆਪਣੇ ਜਿਹੜੇ ਉਹ ਬੱਚੇ ਸੀ ਉਸ ਦੇ ਨਾਲ ਸੌਂ ਰਹੀ ਸੀ ਤੇ ਦੂਸਰੇ ਕਮਰੇ ਦੇ ਵਿੱਚ ਜਿਹੜਾ ਮੇਰਾ ਘਰ ਵਾਲਾ ਸੀ ਉਹ ਸੌਂ ਰਿਹਾ ਸੀ। 3 ਅਪ੍ਰੈਲ ਦੀ ਰਾਤ ਨੂੰ ਕਰੀਬ 8 ਵਜੇ ਦੇ ਨੇੜੇ ਜਿਹੜੇ 8 ਬਦਮਾਸ਼ ਆਉਂਦੇ ਆ। ਪਹਿਲਾਂ ਤਾਂ ਜਿਹੜੇ ਬਦਮਾਸ਼ ਆਉਂਦੇ ਆ ਉਹਨਾਂ ਦੇ ਹੱਥਾਂ ਦੇ ਵਿੱਚ ਪਿਸਤੌਲ ਅਤੇ ਤੇਜ਼ ਹਥਿਆਰ ਜਿਹੜੇ ਉਹਨਾਂ ਕੋਲੇ ਹੁੰਦੇ ਆ, ਤਾਂ ਅਸੀਂ ਦੇਖ ਕੇ ਸਾਰੇ ਪਰਿਵਾਰ ਹੈਰਾਨ ਹੋ ਜਾਂਦੇ ਆ। ਤਾਂ ਜਦੋਂ ਉਹ ਬਦਮਾਸ਼ ਸਾਨੂੰ ਫਿਰ ਡਰਾਉਣ ਧਮਕਾਉਣ ਲੱਗ ਜਾਂਦੇ ਆ ਕਿ ਜੇਕਰ ਤੁਸੀਂ ਰੌਲਾ ਪਾਇਆ ਤਾਂ ਅਸੀਂ ਤੁਹਾਨੂੰ ਜਾਨੋਂ ਮਾਰ ਦੇਵਾਂਗੇ। ਫਿਰ ਜਿਹੜੇ ਬਦਮਾਸ਼ ਹੁੰਦੇ ਆ ਸਾਡੇ ਘਰ ਵਿੱਚ ਜਿਹੜੇ ਮਰਦ ਹੁੰਦੇ ਆ, ਆਦਮੀ ਹੁੰਦੇ ਆ, ਉਹਨਾਂ ਨੂੰ ਜਿਹੜੇ ਚਾਕੂ ਦੀ ਨੋਕ 'ਤੇ ਇੱਕ ਕਮਰੇ ਵਿੱਚ ਬੰਦ ਕਰ ਦਿੰਦੇ ਆ ਅਤੇ ਸਾਨੂੰ ਔਰਤਾਂ ਨੂੰ, ਦੋਨਾਂ ਔਰਤਾਂ ਨੂੰ ਬੰਦੂਕ ਦੀ ਨੋਕ 'ਤੇ ਰੋਕ ਲੈਂਦੇ ਆ। ਕਹਿੰਦੇ ਆ ਵੀ ਤੁਹਾਡੇ ਕੋਲੇ ਜਿਹੜਾ ਵੀ ਗਹਿਣਾ ਗੱਪਾ ਏ, ਗਹਿਣਾ ਗੱਟਾ ਏ, ਕੀਮਤੀ ਸਮਾਨ ਆ ਅਤੇ ਨਗਦੀ ਆ, ਸਾਨੂੰ ਸਾਰੀ ਦੇ ਦੇਵੋ। ਫਿਰ ਉਹਨਾਂ ਨੇ ਸਾਰਾ ਸਮਾਨ ਦੇ ਦਿੱਤਾ। ਫਿਰ ਉਹਨਾਂ ਜਿਹੜੇ ਬਦਮਾਸ਼ ਹੁੰਦੇ ਆ ਉਹ ਔਰਤਾਂ ਨੂੰ ਕਹਿੰਦੇ ਆ ਵੀ ਜੇਕਰ ਤੁਹਾਡੇ ਕੋਲੇ ਫੋਨ ਵੀ ਆ, ਤੁਸੀਂ ਆਪਣੇ ਜਿਹੜੇ ਫੋਨ ਵੀ ਸਾਨੂੰ ਦੇ ਦਿਓ। ਪਰ ਜਿਹੜੀਆਂ ਔਰਤਾਂ ਹੁੰਦੀਆਂ ਨੇ ਆਪਣੀ ਜਾਨ ਬਚਾਉਣ ਦੇ ਲਈ, ਆਪਣੇ ਪੂਰੇ ਪਰਿਵਾਰ ਦੀ ਜਾਨ ਬਚਾਉਣ ਦੇ ਲਈ ਉਹਨਾਂ ਬਦਮਾਸ਼ਾਂ ਤੋਂ, ਤਾਂ ਫਿਰ ਉਹ ਫੋਨ ਵੀ ਦੇ ਦਿੰਦੀਆਂ ਨੇ। ਤਾਂ ਬਾਅਦ 'ਚ ਉਸ ਔਰਤ ਨੇ ਇਹ ਬਿਆਨ ਦਿੱਤੇ ਕਿ ਜਿਹੜੀ ਮੇਰੀ ਭਾਬੀ ਆ ਬੰਦੂਕ ਦੀ ਨੋਕ ਦੇ ਨਾਲ ਪਹਿਲਾਂ ਤਾਂ ਉਸ ਨੂੰ ਕੱਪੜੇ ਉਤਾਰਨ ਲਈ ਕਹਿੰਦੇ ਆ, ਫਿਰ ਮੇਰੀ ਭਾਬੀ ਦੇ ਨਾਲ ਗਲਤ ਤਰੀਕੇ ਨਾਲ ਛੇੜਛਾੜ ਕਰਦੇ ਆ। ਫਿਰ ਉਹ ਜਿਹੜੇ ਬਦਮਾਸ਼ ਹੁੰਦੇ ਆ ਤਾਂ ਫਿਰ ਉਹਦੀ ਜਿਹੜੀ ਹੈਗੀ ਗਲਤ ਵੀਡੀਓ, ਅਸ਼ਲੀਲ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਆ। ਤਾਂ ਉਹ ਜਿਹੜਾ ਪਰਿਵਾਰ ਆ ਪੀੜਤ ਹੁਣ ਜਿਹੜੇ SP ਆ ਉਹਨਾਂ ਨੂੰ ਗੁਹਾਰ ਲਗਾ ਰਿਹਾ, ਅਪੀਲ ਕਰ ਰਿਹਾ ਕਿ ਇਹਨਾਂ ਬਦਮਾਸ਼ਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਸ਼ੁਰੂ ਕਰ ਦਿਓ ਅਤੇ ਸਾਨੂੰ ਇਨਸਾਫ ਦਿਓ। ਪਰ ਦੂਜੇ ਪਾਸੇ ਜਿਹੜੀ ਪੁਲਿਸ ਆ ਉਹ ਇਹ ਕਹਿ ਰਹੀ ਹੈ ਕਿ ਜਿਹੜਾ ਜਿੰਨਾ ਵੀ ਸਾਰਾ ਮਾਮਲਾ ਹੈ ਇਹ ਸ਼ੱਕੀ ਆ, ਕਿਉਂਕਿ ਜਦੋਂ ਇਹ ਵੀ ਜਦੋਂ ਇਹ ਵਾਰਦਾਤ ਵਾਪਰੀ ਸੀ, ਤਾਂ ਉੱਥੋਂ ਦੇ ਜਿਹੜੇ ਲੋਕ ਉੱਥੇ ਮੌਜੂਦ ਸੀ, ਉਹਨਾਂ ਦੇ ਜਿਹੜੇ ਬਿਆਨ ਆ ਉਹ ਹੋਰ ਆ ਰਹੇ ਆ, ਪਰ ਜਿਹੜੇ ਪੀੜਤ ਪਰਿਵਾਰਕ ਆ ਉਹਨਾਂ ਦੇ ਬਿਆਨ ਜਿਹੜੇ ਹੋਰ ਆ ਰਹੇ ਆ। ਪਰ ਬਿਆਨਾਂ ਦੇ ਨਾਲ ਜਿਹੜੇ ਸਾਨੂੰ ਸਬੂਤ ਵੀ ਮਿਲੇ ਆ, ਉਹ ਇਹਨਾਂ ਸਬੂਤਾਂ ਦੇ ਜਿਹੜੇ ਬਿਆਨਾਂ ਦੇ ਨਾਲ ਸਬੂਤ ਉਹ ਮੈਚ ਨਹੀਂ ਕਰ ਰਹੇ। ਤਾਂ ਕਰਕੇ ਇਹ ਜਿਹੜਾ ਮਾਮਲਾ ਸਾਨੂੰ ਪੂਰਾ ਸ਼ੱਕੀ ਲੱਗਦਾ ਹੈ। ਤਾਂ ਇਸ ਕਰਕੇ ਜਿਹੜੀ ਪੁਲਿਸ ਉਹ ਕਹਿ ਰਹੀ ਆ ਕਿ ਇਸ ਪੂਰੇ ਮਾਮਲੇ ਦੇ ਉੱਪਰ ਅਸੀਂ ਜਿਹੜੀ ਹੈਗੀ ਜਾਂਚ ਪੜਤਾਲ ਸ਼ੁਰੂ ਕਰ ਰਹੇ ਹਾਂ। ਤਾਂ ਇਹਦੇ ਉੱਪਰ ਜਦੋਂ ਵੀ ਕੋਈ ਨਵੀਂ ਜਾਣਕਾਰੀ ਆਊਗੀ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਹੁਣ ਜਿਹੜਾ ਆਉਣ ਵਾਲਾ ਜਿਹੜਾ ਵਕਤ ਆ ਉਹ ਦੱਸੇਗਾ ਕਿ ਪੂਰੀ ਜਿਹੜੀ ਘਟਨਾ ਵਾਪਰੀ ਆ ਇਸ ਵਿੱਚ ਕਿਸ ਦਾ ਕਸੂਰ ਹੈਗਾ ਜਾਂ ਕਿਸ ਦਾ ਨਹੀਂ। ਅਤੇ ਦੂਜੀ ਖਬਰ ਇਹ ਆ ਰਹੀ ਹੈ ਕਿ ਖਾਰਾ ਪਿੰਡ ਦੇ ਵਿੱਚ ਦੋ ਜਿਹੜੇ ਬੱਚੇ ਹੁੰਦੇ ਆ 8ਵੀਂ ਕਲਾਸ ਦੇ ਦੱਸੇ ਜਾ ਰਹੇ ਆ, ਇੱਕ ਉਹਨਾਂ ਦੇ ਪਿੰਡ ਗੁਰਦੁਆਰੇ ਵਿੱਚ ਇੱਕ ਬਜ਼ੁਰਗ ਦਾ ਭੋਗ ਪੈ ਰਿਹਾ ਸੀ, ਤਾਂ ਜਦੋਂ ਉਹ ਉਸ ਗੁਰਦੁਆਰੇ ਜਾਂਦੇ ਆ ਤਾਂ ਜਿਹੜਾ ਲਵਪ੍ਰੀਤ ਹੁੰਦਾ ਉਸਦਾ ਪੈਰ, ਉਹ ਜਦੋਂ ਸਰੋਵਰ ਕੋਲੇ ਜਾਂਦਾ ਏ ਤਾਂ ਜਿਹੜਾ ਲਵਪ੍ਰੀਤ ਹੁੰਦਾ ਉਸਦਾ ਜਿਹੜਾ ਪੈਰ ਫਿਸਲ ਜਾਂਦਾ ਏ, ਪਰ ਜਿਹੜਾ ਉਹਦਾ ਚਚੇਰਾ ਭਰਾ ਹੁੰਦਾ ਏ ਹਰਮਨ, ਉਹ ਲਵਪ੍ਰੀਤ ਦੀ ਜਿਹੜੀ ਜਾਨ ਬਚਾਉਣ ਦੇ ਲਈ ਉਹ ਉਸ ਨੂੰ ਬਚਾਉਣ ਦੀ ਕੋਸ਼ਿਸ਼ ਜਦੋਂ ਕਰਦਾ ਏ, ਉਹ ਵੀ ਸਰੋਵਰ ਦੇ ਵਿੱਚ ਹੀ ਡਿੱਗ ਜਾਂਦਾ ਏ। ਤੇ ਜਿਸ ਕਰਕੇ ਉਹ ਦੋਨੇ ਬੱਚਿਆਂ ਨੂੰ ਫਿਰ ਜਦੋਂ ਪੂਰਾ ਰੌਲਾ ਪੈਂਦਾ ਏ, ਜਦੋਂ ਦੋਨੇ ਬੱਚੇ ਸਰੋਵਰ ਦੇ ਵਿੱਚ ਡਿੱਗ ਜਾਂਦੇ ਆ ਤੇ ਜਦੋਂ ਪੂਰਾ ਰੌਲਾ ਪੈਂਦਾ ਏ ਤਾਂ ਉੱਥੋਂ ਦੇ ਜਿਹੜੇ ਲੋਕ ਆ ਉਹਨਾਂ ਦੋਨਾਂ ਬੱਚਿਆਂ ਨੂੰ ਬਾਹਰ ਕੱਢ ਲੈਂਦੇ ਆ ਤੇ ਬਾਅਦ ਵਿੱਚ ਤੁਰੰਤ ਹੀ ਉਹਨਾਂ ਦੋਨਾਂ ਬੱਚਿਆਂ ਨੂੰ ਕੋਟਕਪੂਰਾ ਦੇ ਇੱਕ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਬਾਅਦ ਵਿੱਚ ਜਿਹੜੇ ਉੱਥੋਂ ਦੇ ਡਾਕਟਰ ਹੁੰਦੇ ਆ ਉਹਨਾਂ ਦੋਨਾਂ ਬੱਚਿਆਂ ਨੂੰ ਜਿਹੜਾ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਤੇ ਹੁਣ ਜਿਹੜੀ ਖਬਰ ਜਦੋਂ ਇਹ ਸਾਰੇ ਪਿੰਡ ਨੂੰ ਪਤਾ ਲੱਗੀ ਤਾਂ ਪਿੰਡ ਦੇ ਵਿੱਚ ਪੂਰੀ ਸ਼ੋਕ ਦੀ ਜਿਹੜੀ ਲਹਿਰ ਛਾ ਗਈ ਆ ਤੇ ਪਿੰਡ ਵਾਲਿਆਂ ਦੇ ਲੋਕਾਂ ਦੇ ਇਹ ਬਿਆਨ ਆਏ ਆ ਕਿ ਇਹ ਦੋਨੇ ਪਰਿਵਾਰ ਜਿਹੜੇ ਆ ਗਰੀਬ ਆ, ਜਿੰਨਾ ਵੀ ਹੋ ਸਕਿਆ ਅਸੀਂ ਇਹਨਾਂ ਪਰਿਵਾਰਾਂ ਦੀ ਜਿਹੜੀ ਅਸੀਂ ਮਦਦ ਕਰਾਂਗੇ। ਤੇ ਇੱਕ ਲਵਪ੍ਰੀਤ ਜਿਹੜਾ ਬੱਚਾ ਗਾ ਉਹ ਇਹ ਦੱਸਿਆ ਜਾ ਰਿਹਾ ਕਿ ਉਹ ਪਲੇਅਰ ਵੀ ਆ, ਖਿਡਾਰੀ ਆ ਉਹ। ਤੇ ਇਹ ਜਿਹੜੀ ਘਟਨਾ ਜਦੋਂ ਵਾਪਰੀ ਆ ਉਸ ਤੋਂ ਬਾਅਦ ਹੁਣ ਪੂਰੇ ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਛਾ ਗਈ ਆ ਤੇ ਲੋਕ ਕਹਿ ਰਹੇ ਆ ਕਿ ਅਸੀਂ ਸਾਡੇ ਤੋਂ ਜਿੰਨਾ ਵੀ ਹੋ ਸਕਿਆ ਅਸੀਂ ਇਸ ਪੂਰੇ ਪਰਿਵਾਰ ਦੀ ਮਦਦ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।